ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਲਦੀ ਬਰਾੜ ਅੱਜ ਇਹ ਵੌਇਸ ਮੈਸੇਜ ਛੰਡਣਾ ਤਾਂ ਪਿਆ ਰਿਆ ਪਿਆਰੀ ਇੰਦਰਪ੍ਰੀਤ ਪਿਆਰੀ ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲੋਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ ਬੀਏ ਤਾਂ ਹੁਣ ਸਾਰੀ ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ ਪੈਰੀ ਉਹ ਕਰਦਾ ਸੀ ਪੈਰੀ ਗਰੁੱਪਾਂ ਪੈ ਹੀ ਇਕੱਠੇ ਕਰਕੇ ਇਹਨੂੰ ਦਿੰਦਾ ਸੀ ਉਹਨੂੰ ਦਿੰਦਾ ਸੀ ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲੋਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਹੈ ਪਿਆਰੀ ਨੂੰ ਮੇਰੀਏ ਤੇ ਨੂੰ ਬੇਲਾ ਦਾ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਹੈ ਤੇਰੇ ਫੋਨ ਤੇ ਕਰਨੀ ਸੇਖਣੀ ਕਿ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ ਉਹਦੇ ਫੋਨ ਤੋਂ ਗੱਲ ਕਰਾਂਗੇ ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆ ਪਈ ਯਾਰ ਪਲਾ ਕੇ ਯਾਰ ਮਰਾਇਆ ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ ਕਿਸੇ ਦੂਜੇ ਬੰਦੇ ਤੋਂ ਨਹੀਂ ਇਸੇ ਇਹ ਕਿਸੇ ਨੇ ਨਹੀਂ ਦੱਸਣਾ ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪਿਆਰੀ ਚ ਵੀ ਉਹ ਐ ਕਰਦਾ ਸੀ ਉਦਾਂ ਕਰਦਾ ਸੀ ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ ਪਰ ਇਹਨਾਂ ਨੇ ਇਹ ਨਹੀਂ ਦੱਸਣਾ ਕਿ ਇੰਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਕੋਈ ਫੋਨ ਨਹੀਂ ਚੱਕਦਾ ਸੀ ਜਦੋਂ ਕਦੇ ਲਾਰੈਂਸ ਆ ਜਾਂਦਾ ਕੋਈ ਠੀਕ ਹੈ ਜਦੋਂ ਇਹਨਾਂ ਨੂੰ ਕੁੱਤੀ ਨਹੀਂ ਭੋਜਦੀ ਸੀ ਕੋਈ ਆਪਦੇ ਘਰੇ ਵੜ ਕੇ ਰਾਜ਼ੀ ਨਹੀਂ ਸੀ ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਮਾਂ ਪਾਪ ਦੇ ਮਾਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਐ ਇਹਨੂੰ ਘਰ ਦੇ ਘਰੇ ਰੋਟੀਆਂ ਬਣਾਵਨਾ ਖਵਾਉਂਦੇ ਰਹੇ ਐ ਇਹਦੀ ਮਾਂ ਨੇ ਨਹੀਂ ਕਦੇ ਇਹਨੂੰ ਅਪੋਰੋ ਰੋਟੀ ਪਕਾ ਕੇ ਭੇਜੀ ਹਣੀ ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾਫਕਾ ਤਰੀਕਾਂ ਦੇ ਫੜਾ ਕੇ ਆਉਂਦੀ ਰਹੀ ਐ ਵੀ ਮੇਰੇ ਪੁੱਤ ਤੇ ਦੋਸਤ ਨੇ ਆਪ ਦੇ ਪੁੱਤਾਂ ਨੂੰ ਸਮਝਿਆ ਜਿਹਨੇ ਉਸੇ ਮਾਂ ਦਾ ਪੁੱਤ ਮਾਰਤਾ ਇੰਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬਗਾਨੇ ਬੰਦੇ ਕੋਈ ਬਾੜ ਨੂੰ ਡਰਦੇ ਆ ਲੋਕ ਸੱਚੇ ਹੋ ਗਏ ਅੱਜ ਤੇ ਯਾਰ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ ਯਾਰੀ ਤਾਂ ਛੱਡੋ ਯਾਰੀ ਦੇ ਨਾਂ ਤੇ ਤਾਂ ਇੱਕ ਕਲੰਕ ਹੈ ਹੀ ਹੈ ਲਾਰੈਂਸ ਦੁਸ਼ਮਣੀ ਦੇ ਨਾਂ ਤੇ ਵੀ ਕਲੰਕ ਹੋ ਗਿਆ ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਕੋਊ ਬੰਦੇ ਨੂੰ ਜੇਨਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀਆਂ ਨੇ ਦੇ ਥਰੂ ਇਹਨਾਂ ਥਰੂ ਤੇ ਤੂੰ ਸਨੇਹ ਲਵਾਉਂਦਾ ਸੀ ਸਾਨੂੰ ਵੀ ਰਾਇਨਾਮਾ ਕਰਵਾ ਦੋ ਮੇਰਾ ਠੀਕ ਹੈ ਇਹਨਾਂ ਨੇ ਕਦੋਂ ਕਦੋਂ ਇਹਨਾਂ ਨੇ ਤੇਰੀ ਖਿਲਾਫਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ ਚਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਆਈ ਹੋਗੀ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋਈ ਹੋਵੇ ਪੁਰਾਣੇ ਯਾਰ ਸਿਰ ਹੋ ਜਾਂਦੀ ਸੀ ਐਵੇਂ ਜੀ ਕੀ ਇਹਨੇ ਤੇਰੀ ਗਰਿੱਕ ਤੇਰਾ ਕਿਨਖਾਰ ਕਰਤਾ ਕੋਈ ਜ਼ਿੰਦਗੀ ਚ ਕਦੇ ਤੂੰ ਸਾਥ ਕਰਦੇ ਨਾ ਫੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਇਹਦੇ ਅੰਦਰ ਨਾ ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਸੀ ਤੇ ਅੱਜ ਤੂੰ ਹੀ ਯਾਰ ਮਾਰ ਕੀਤੀ ਭਰਾ ਮਾਰ ਕੀਤੀ ਆ ਅੱਜ ਤੇਰਾ ਖੂਨ ਪਾਣੀ ਹੋ ਗਿਆ ਲਾਰੈਂਸ ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ ਤੂੰ ਬਜਰੰਗ ਬਲੀ ਦੀਆਂ ਦਾ ਝੂਟੀਆਂ ਸਵਾ ਖਾਂਦਾ ਹੀ ਖਾਂਦਾ ਸੀ ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ ਜਿਹਦੇ ਘਰ ਦੀ ਰੋਟੀ ਖਾਦੀ ਐ ਇੱਥੇ ਰਾਹਤ ਸ਼ੁਰੂ ਹੈ ਆਦੀ ਪੁੱਠੀ ਗੰਦੀ ਸ਼ੁਰੂ ਕਰ ਲੈ